Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਸਰਦੀਆਂ ਸੂਟਾਂ ਦੀ ਵੈਰਾਈਟੀ। ਸਰਦੀ ਵਾਲਾ ਆਰੀਆ ਵਰਕ ਦੇ ਉੱਤੇ ਪਸ਼ਮੀਨੇ ਦਾ ਸੂਟ, ਬਹੁਤ ਡਿਜ਼ਾਈਨਾਂ ਦੇ ਵਿੱਚ ਮਾਲ ਆ ਗਿਆ ਜੀ। ਇਹਦੇ ਵਿੱਚ ਪਹਿਲਾਂ ਵੀ ਬਹੁਤ ਡਿਜ਼ਾਈਨ ਆਏ ਸੀਗੇ, ਨਵੇਂ ਦੁਬਾਰੇ ਬਹੁਤ ਕਲਰ ਤੇ ਡਿਜ਼ਾਈਨ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ ਪੂਰਾ ਵਧੀਆ ਸ਼ਾਨਦਾਰ ਕੱਪੜਾ ਜੀ। ਦੇਖੋ, ਆਰੀ ਵਰਕ ਕਢਾਈ ਦਾ, ਪਸ਼ਮੀਨੇ ਦੀ ਸਲਵਾਰ ਨਾਲ, ਨਾਲ ਸ਼ਾਲ ਹੈ ਇਹ। ਇਹ ਸ਼ਾਲ ਹੈ ਜੀ ਨਾਲ ਇਹਦੇ। ਆਰੀ ਵਰਕ ਕਮੀਜ਼ ਦੇ ਉੱਤੇ ਸਾਰਾ ਬਣਿਆ ਹੋਇਆ ਹੈਗਾ। ਕੱਪੜਾ ਵੀ ਐਕਸਟਰਾ ਜੀ, ਬਹੁਤ ਵਧੀਆ ਕੱਪੜਾ, ਪਿਓਰ ਪਸ਼ਮੀਨੇ ਦੇ ਉੱਤੇ ਹੈ ਜੀ ਇਹ। ਮਾਰਕੀਟ ਦੇ ਵਿੱਚ ਵਿਕੇ 1000 ਦਾ, ਵਿਕੇ 1100 ਦਾ, ਸਾਡਾ ਰੇਟ ਸਿਰਫ 650 ਰੁਪਏ ਕਰਤਾ ਜੀ ਇਹ। 650 ਰੁਪਏ ਦੇ ਵਿੱਚ ਆਰੀ ਵਰਕ ਪਸ਼ਮੀਨੇ ਦਾ ਸੂਟ। ਰੰਗ ਡਿਜ਼ਾਈਨ ਦੇ ਵਿੱਚ ਬਹੁਤ ਆਏ ਹੋਏ ਆ ਜੀ। ਰੰਗ ਤੇ ਡਿਜ਼ਾਈਨ ਬਹੁਤ ਹੀ ਡਿਜ਼ਾਈਨਾਂ ਦੇ ਵਿੱਚ ਤੇ ਬਹੁਤ ਕਲਰਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਇੱਕ ਤੋਂ ਇੱਕ ਕਲਰ ਤੇ ਇੱਕ ਤੋਂ ਇੱਕ ਡਿਜ਼ਾਈਨ ਵਧੀਆ। ਸਰਦੀ ਵਾਲੀ ਵੈਰਾਈਟੀ ਹੈ ਜੀ, ਬਿਲਕੁਲ ਪਿਓਰ ਸਰਦੀ ਵਾਲੀ ਇਹ ਜਮਾ। ਆ ਦੇਖੋ ਜੀ, ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆਏ ਹੋਏ ਨੇਗੇ। ਸ਼ਾਨਦਾਰ ਡਿਜ਼ਾਈਨਾਂ ਦੇ ਵਿੱਚ ਪਸ਼ਮੀਨੇ ਦਾ ਆਰੀ ਵਰਕ ਸੂਟ, ਨਾਲ ਪੂਰਾ ਵਧੀਆ ਸਟਾਲ ਆ ਜੀ, ਵੱਡਾ ਸਾਰਾ ਲੱਗਿਆ, ਕੋਈ ਬਾਹਲਾ ਛੋਟਾ ਜਿਹਾ ਹੀ ਲੱਗਿਆ ਹੋਇਆ ਸਟਾਲ ਵੀ ਨਾਲ ਇਹਦੇ। ਸਿਰਫ 650 ਦਾ ਕਰਤਾ ਜੀ ਇਹ। 650 ਰੁਪਏ ਦੇ ਵਿੱਚ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਫੋਲੋ ਕਰੋ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਸਰਦੀ ਵਾਲੇ ਸੂਟਾਂ ਦਾ, ਵਿਆਹ ਸ਼ਾਦੀ ਵਾਲੇ ਕਢਾਈ ਵਾਲੇ ਸੂਟਾਂ ਦਾ ਭਾਰੀ ਸੇਲ ਮੇਲਾ। ਰੰਗ ਡਿਜ਼ਾਈਨ ਇਹਦੇ ਵਿੱਚ ਜੀ ਬਹੁਤ ਆ ਚੁੱਕੇ ਨੇਗੇ, ਜਿੰਨੇ ਮਰਜ਼ੀ ਲੈ ਸਕਦੇ ਹੋਗੇ। ਕਿਸੇ ਵੀ ਭੈਣ ਭਰਾ ਨੇ ਇਕੱਠੇ ਸੂਟ ਵੇਚਣ ਵਾਸਤੇ ਲੈਣੇ ਨੇ, ਦੁਕਾਨਦਾਰੀ ਵਾਸਤੇ ਲੈਣੇ ਨੇ, ਤਾਂ ਸਾਡੇ ਨਾਲ ਫੋਨ 'ਤੇ ਸੰਪਰਕ ਕਰ ਸਕਦਾ ਹੈਗਾ, ਜਿੰਨੇ ਮਰਜ਼ੀ ਲਿਜਾ ਸਕਦਾ ਹੈਗਾ। ਕੋਈ ਵਿਆਹ ਸ਼ਾਦੀ ਵਾਸਤੇ ਇਕੱਠੇ ਸੂਟ ਲੈਣੇ ਨੇ ਤਾਂ 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਜੀ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਚੱਲ ਰਹੀ ਹੈ ਜੀ। 1400-1500 ਰੇਟ ਦਾ ਬਹੁਤ ਵਧੀਆ ਟਰਾਲੀ ਬੈਗ 10,000 ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਫ੍ਰੀ ਦਿੱਤਾ ਜਾਊਗਾ ਜੀ। ਰੇਟ ਵੀ ਉਹੀ ਘੱਟ ਕੇ ਮਿਲਣਾ ਹੈਗਾ, ਇਹ ਨਹੀਂ ਹੈ ਵੀ ਰੇਟ ਐਕਸਟਰਾ ਲੱਗਣਾ ਹੈ। ਜਿਹੜਾ ਰੇਟ ਬੋਲਦੇ ਵੀਡੀਓ ਦੇ ਵਿੱਚ ਉਹੀ ਰੇਟ ਦੇ ਉੱਤੇ ਲਾ ਕੇ ਟਰੋਲੀ ਬੈਗ ਵੀ ਫ੍ਰੀ ਦਿੱਤਾ ਜਾਊਗਾ। ਆਹ ਦੇਖੋ ਜੀ, ਰੰਗ ਤੇ ਇਹਦੇ ਵਿੱਚ ਡਿਜ਼ਾਈਨਿੰਗ, ਇੱਕ ਤੋਂ ਇੱਕ ਡਿਜ਼ਾਈਨਿੰਗ ਵਧੀਆ ਜੀ, ਇੱਕ ਤੋਂ ਇੱਕ ਕਲਰ ਵਧੀਆ ਸਾਰੇ। ਸਰਦੀਆਂ ਦੀ ਕੁਆਲਿਟੀ ਹੈ ਜੀ, ਬਿਲਕੁਲ ਡਸਟੀ ਸ਼ੇਡਾਂ ਦੇ ਵਿੱਚ ਮਾਲ ਹੈ ਸਾਰਾ ਜੀ ਇਹ। ਚਾਹੇ ਕੁੜੀਆਂ ਕਤਰੀਆਂ ਦਾ ਸੂਟ ਬਣਾਓ, ਚਾਹੇ ਸਿਆਣੇ ਬੰਦੇ ਦਾ ਬਣਾਓ ਜੀ, ਰੰਗ ਸਾਰੇ ਵਧੀਆ ਜੀ। ਡਿਜ਼ਾਈਨ ਦੇਖੀ ਚੱਲੋ, ਸਕਰੀਨਸ਼ਾਟ ਲੈ ਕੇ ਆਓ, ਸਾਵਾਂ ਡਿਜ਼ਾਈਨ ਲੈ ਕੇ ਜਾਓ। ਆ ਦੇਖੋ ਜੀ ਡਿਜ਼ਾਈਨ ਸਾਰੇ, ਜਿੰਨੇ ਡਿਜ਼ਾਈਨ ਦੇਖੀ ਜਾਣਗੇ ਓਨੇ ਸ਼ਾਨਦਾਰ ਡਿਜ਼ਾਈਨ ਹੈ ਸਾਰੇ ਜੀ। ਇਹ 650 ਰੁਪਏ ਚ ਕਰਤਾ ਜੀ ਇਹ। 650 ਰੁਪਏ ਦੇ ਵਿੱਚ Bhraava Di Hatti ਦੇ ਉੱਤੇ, ਸੇਲ ਮੇਲੇ ਦੇ ਉੱਤੇ ਜੀ। ਫੈਂਸੀ ਪਸ਼ਮੀਨੇ ਦਾ ਸੂਟ ਹੈ, ਮੈਚਿੰਗ ਸੂਟ ਆਰੀ ਵਰਕ ਦੇ ਨਾਲ, ਆਰੀ ਵਰਕ ਦੇ ਨਾਲ ਸਿਰਫ 650 ਦਾ ਕਰਤਾ ਜੀ ਇਹ। ਸਾਦਾ ਸੂਟ ਨਹੀਂ ਆਉਂਦੇ 650 ਦਾ, ਨਾਲ ਸ਼ਾਲ ਹੈਗਾ, ਆਰੀ ਵਰਕ ਦੇ ਨਾਲ 650 ਦਾ ਕਰਤਾ ਜੀ ਇਹ। Bhraava Di Hatti, bus stand road, Maur Mandi.